ਰੀਪਰ ਪਾ ਲਿਆ ਜੀ, ਮਸ਼ੀਨ ਵੀ ਰੈਡੀ ਖੜ੍ਹੀ ਆ। ਬਸ ਜਾਂਦੀ ਆ ਜੀ ਆਪਣੀ ਰਾਣੀ ਸੁੰਦਰਾ ਆਪਣੇ ਮੂਹਰੇ। ਇਹ ਕਰਮਾਂ ਵਾਲੀ ਚੱਲੂ ਗਲੋਟੀ ਜਾ ਕੇ। ਕਿਉਂ ਵੀ ਸਿੰਮੇ? ਪਹੁੰਚ ਗਏ ਆ ਜੀ ਮੋਗੇ। ਚਲੋ, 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 ਚਲੋ। ਆ ਗਈ ਮਸ਼ੀਨ ਵੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਠੀਕ ਹੋਵੋਗੇ ਸਾਰੇ। ਤੇ ਤੁਹਾਨੂੰ ਪਿਛਲਾ ਵਲੌਗ ਤੁਸੀਂ ਦੇਖਿਆ ਕਿ ਸਾਨੂੰ ਰਹਿਣਾ ਪਿਆ ਸੀਗਾ ਉੱਥੇ ਨਾਭੇ। ਅੱਜ ਦੇਣਗੇ ਮਸ਼ੀਨ ਦੀ ਡਿਲੀਵਰੀ, ਰੈਡੀ ਖੜ੍ਹੀ ਆ ਹੁਣ ਤਾਂ, ਬਸ ਥੋੜ੍ਹੇ ਘਣੇ ਕੰਮ ਆ। ਅੱਜ ਅਸੀਂ ਤੁਰ ਪਏ ਆ, ਸੁਬਾਹ 6:30 ਨਿਕਲ ਪਏ ਸੀ ਘਰੋਂ, ਬਸ ਪਹੁੰਚਣ ਵਾਲੇ ਆ, ਟਾਈਮ ਨਾਲ ਪਹੁੰਚ ਜਾਵਾਂਗੇ। ਤੇ ਅੱਜ ਫਿਰ ਲੈ ਕੇ ਤੁਰਦੇ ਆ ਇੱਥੋਂ ਮਸ਼ੀਨ। ਚਲੋ ਮਿਲਦੇ ਤੁਹਾਨੂੰ ਅੱਗੇ ਚੱਲ ਕੇ, ਤੇ ਜੁੜੇ ਰਹੋ ਸਾਡੇ ਅੱਜ ਦੇ ਨਵੇਂ ਵਲੌਗ ਦੇ ਨਾਲ। ਬਣਾਤੀ ਬਾਈ ਨੇ ਓਕੇ ਦੀ ਰਿਪੋਰਟ। ਆ ਗਿਆ ਜੀ ਰੀਪਰ ਵੀ ਆਪਣਾ, ਉਹਦੇ ਮਗਰ ਹੁਣ ਪਾਉਣੇ ਆ। ਹੁਣ ਤਾਂ ਥੋੜ੍ਹਾ ਚਿਰ ਹੀ ਲੱਗੂਗਾ, ਥੋੜ੍ਹੀ ਚੱਕਣੀ ਪਊਗੀ ਹਨਾ।
ਚੱਕ ਕੇ ਡਾਊਨ ਕਰਨੀ ਪੈਣੀ।
ਜੈਕ ਲੱਗ ਜੂਗਾ, ਜੈਕ ਲਾ ਕੇ ਇਹਨਾਂ ਨੂੰ ਕਹਿੰਦੇ ਲਾ ਪਾ ਦੇਣਗੇ। ਮਸ਼ੀਨ ਵੇਖੀਏ, ਮਸ਼ੀਨ ਆ ਗਈ, ਲੱਗੇ ਆ ਟੰਗਣ 4x4। ਟੰਗਿਆ ਗਿਆ ਜੀ 4x4 ਵੀ ਹੁਣ ਤੇ ਬਸ ਹਿੱਸਾ ਟੰਗ ਲਿਆ, ਕਟਰ ਪਾਉਣਾ ਹੁਣ ਮਗਰ ਤੇ ਵਧਾਈਆਂ ਵਧਾਈਆਂ ਕਰਾ ਕੇ ਤੇ ਖਿੱਚ ਦਿਆਂਗੇ ਪਿੰਡ ਨੂੰ ਹੁਣ। ਇਹਦਾ ਸਟੈਂਡ ਬਣਿਆ ਵਾ ਪੱਕਾ, ਇਹਨੂੰ ਥੱਲੇ ਰੱਖੋ, ਨਾਲੇ ਹਿੱਸਾ ਥੱਲੇ।
ਗੱਡੀ ਨਾਲ ਭਰ ਕੇ ਲੈ ਆਉਂਦੇ ਗੱਡੀ ਨਾਲ।
ਚਲੋ ਜੀ, ਕਰ ਲਿਆ ਹੁੱਕ। ਲੈ ਆਉਣੇ ਆ।
ਗੱਡੀ ਨਾਲ ਪਾਇਆ ਵਾ ਰੀਪਰ ਆਪਾਂ ਨੇ?
ਨਾ, ਨਾ, ਪਾਉਣਾ।
ਪਾਉਣਾ ਹਜੇ?
ਪਵਾ ਲਈਏ।
ਠੀਕ ਹੈ, ਓਕੇ ਨੇ।
ਓਕੇ ਦੀ ਰਿਪੋਰਟ ਆ। ਹਾਂ, ਲੈਣ ਦੀਆਂ ਬਸ ਦੋਵਾਂ ਨੂੰ ਹੀ ਪੈਣੀਆਂ। ਹੋ ਗਿਆ ਓਕੇ ਸਿਮਿਆ, ਠੀਕ ਆ, ਓਕੇ ਦੀ ਰਿਪੋਰਟ ਆ। ਗੁੱਡਮੈਨ ਦੀ ਲਾਲਟਨ ਹੋ ਗਈ। ਪਰਲਿਆਂ ਤੇ ਰਬੜਾਂ, ਉਰਲਿਆਂ ਤੇ ਨਟ ਪੈਣਗੇ। ਲਈਏ ਬਾਬੇ ਬੁੱਢੇ ਦਾ ਨਾਂ। 7 ਦਿਨਾਂ ਬਾਅਦ ਚੱਲੇ ਆ ਕਹਿੰਦੇ ਘਰ ਨੂੰ। ਰੀਪਰ ਵੀ ਪਾਈਏ।
ਉਹ ਰੀਪਰ ਪਾਈਏ ਪਹਿਲਾਂ।
ਚਲ ਆਹੋ, ਚਲੋ ਰੀਪਰ ਪਾ ਲਈਏ। ਲੱਗੇ ਆ ਜੀ ਪਾਉਣ ਰੀਪਰ। ਨਹੀਂ, ਗੱਡੀ ਕਿਵੇਂ ਚੱਕੀ ਜਾਊਗੀ ਇੰਨੀ?
ਜਾ ਉਰੇ ਆਇਆ ਥੱਲੇ, ਚੱਲ ਯਾਰ।
ਤੇ ਮੁੜ ਕੇ ਡਈ ਕਿਵੇਂ ਲਾਉਂਗੇ? ਹਾਂ, ਜੈਕ ਫੜੋ। ਗੁਟਕਾ ਲਿਆ ਯਾਰ, ਜੈਕ ਲਿਆ, ਨਹੀਂ ਲੈਣਾ। ਰੀਪਰ ਪਾ ਲਿਆ ਜੀ, ਮਸ਼ੀਨ ਵੀ ਰੈਡੀ ਖੜੀ ਆ। ਬਸ ਹੁਣ ਗੇਟ ਪਾਸ ਲੈ ਕੇ, ਗੇਟ ਪਾਸ ਦਿੰਦੇ ਆ ਤੇ ਹੁਣ ਲੈਨੇ ਆ ਬਾਬੇ ਦਾ ਨਾਂ, ਫਿਰ ਨਾਲੇ ਤੁਰਦੇ ਆ। ਗੁੱਲਾ ਮਗਰਲਾ ਵੀ ਹੈ ਨਹੀਂਗਾ, ਮਗਰਲਾ ਗੁੱਲਾ ਮਸ਼ੀਨ ਦੇ। ਆਹ ਹੁੱਕ ਵਾਲਾ ਗੁੱਲਾ ਵੀ ਚਾਹੀਦਾ ਨਾ, ਆਹ ਵਾਲਾ।
ਪੱਕੇ ਵੈਲਡਿੰਗ ਚਾਹੀਦੀ।
ਨਹੀਂ, ਇਹ ਨਾ ਗੁੱਲੇ, ਇਹਨਾਂ ਨੂੰ ਕਹਿੰਦੇ ਗੁੱਲੇ ਵੀ ਦਿਓ ਸਾਨੂੰ ਮਗਰਲੇ। ਜਾਂਦੀ ਆ ਜੀ ਆਪਣੀ ਰਾਣੀ ਸੁੰਦਰਾ ਆਪਣੇ ਮੂਹਰੇ।
ਇਹ ਕਰਮਾਂ ਵਾਲੀ ਚੱਲੂ ਗਲੋਟੀ ਜਾ ਕੇ। ਕਿਉਂ ਵੀ ਸਿਮਿਆ?
ਹਾਂ ਬਾਈ।
ਹੂੰ।
ਹੋਰ।
ਕੱਢ ਦਾਂਗੇ ਘੜੋਚਣਾ ਹੈ।
ਕੰਮ ਕਲੀਅਰ ਹੋ ਗਿਆ ਆਪਣਾ ਸਾਰਾ।
ਹੋਰ ਚਲੋ, ਬਾਬਾ ਬੁੱਢਾ ਸਾਰਿਆਂ ਨੂੰ ਵਧਾਵੇ।
ਸਭ ਤੋਂ ਵੱਡੀ ਗੱਲ ਇਹ ਹੈ।
ਹਾਂ।
ਰਾਮ ਵਧਾਵੇ ਸੋ ਵਧੇ, ਕਲ ਪਰ ਵਧੇ ਨਾ ਕੋਈ।
ਹਾਂ, ਸਹੀ ਗੱਲ ਕਹੀ ਜਮਾਂ। ਖੜੇ ਆ ਜੀ, ਮਸ਼ੀਨ ਨੂੰ ਉਡੀਕਦੇ ਸੀ, ਆ ਗਈ ਮਸ਼ੀਨ। ਤੁਰੇ ਜਾਣ। ਆ ਗਈ ਜੀ। ਚੱਲ ਵੀ ਸਿਮਾ ਡਾਊਨ। ਚੱਲ ਗਏ ਹੈਂ? ਵਧੀਆ ਆਰਾਮ ਨਾਲ ਜਾਂਦਾ। ਚੱਲ ਆਪਾਂ ਨੂੰ ਖਾਈਏ ਯਾਰ ਕੋ, ਭੁੱਖ ਲੱਗੀ ਪਈ ਆ।
ਮਗਰੋਂ ਜਗਦੀ ਆ।
ਹੈ, ਲਾਈਟਾਂ ਜਗਾਈਆਂ ਹੁਣੇ। ਹਾਂ। ਚਲੋ ਜੀ, ਮਿਲਦੇ ਆ ਤੁਹਾਨੂੰ ਹੁਣ ਗਾਂਹ ਚੱਲ ਕੇ। ਰੁਕੇ ਆ ਜੀ ਚਾਹ ਪੀਣ। ਆ ਗਏ ਆ ਅਸੀਂ ਹੁਣ ਬਰਨਾਲੇ ਤੋਂ ਥੋੜ੍ਹਾ ਜਿਹਾ ਪਿੱਛੇ ਆ। ਚਾਹ ਪੀ ਕੇ ਇੱਥੋਂ ਹੁਣ ਤੁਰਦੇ ਆ, ਪਹੁੰਚਦੇ ਆ ਘਰੇ। ਚਲੋ ਤੁਹਾਨੂੰ ਮਿਲਦੇ ਆ ਘਰੇ ਚੱਲ ਕੇ। ਪਹੁੰਚ ਗਏ ਆ ਜੀ ਮੋਗੇ। ਚਲੋ, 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 ਚਲੋ। ਚੱਲ। ਲੱਗਾ ਸ਼ਬੋਧ ਤੇਲ ਚੋਣ, ਮੋਦੀ ਵੀ ਖੜਾ। ਰੀਪਰ ਆ ਗਿਆ, ਮਸ਼ੀਨ ਥੋੜ੍ਹੀ ਜਿਹੀ ਹਜੇ ਪਿੱਛੇ ਆ। ਉਹ ਬਸ ਲਾਗੇ ਸ਼ਾਗੇ ਹੋਵੋ ਵੀ। ਠੀਕ ਹੈ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ। ਉਹ ਕਟਰ ਤਾਂ ਨਹੀਂ ਲੱਗਦਾ, ਵੇਖੀਂ ਪਿੱਛੋਂ। ਜਾਣ ਦਿਆਂ। ਲਓ ਜੀ, ਪਹੁੰਚ ਗਏ ਘਰੇ। ਆ ਗਈ ਮਸ਼ੀਨ ਵੀ।
ਉਹ ਕਟਰ ਲਾਉਣਾ ਨਾ, ਐ ਕਿਵੇਂ ਆ ਜਾਊਗਾ? ਜਾ ਟਰੈਕਟਰ ਲੈ ਕੇ ਆ ਸ਼ਬੋਧ। ਨਾ ਨਾ, ਨਿੱਕਾ ਲੈ ਕੇ ਆਈਂ। ਥੋੜ੍ਹੀ ਪਿੱਛੇ। ਬਸ ਰਹਿਣ ਦੇ, ਇੱਥੇ ਰਹਿਣ ਦੇ। ਲਾ ਲਾ, ਉਤਰਿਆ ਥੱਲੇ। ਮੋਦੀ ਹੁਣ ਕਹਿ ਨਿੱਕਾ ਟਰੈਕਟਰ ਲੈ ਕੇ ਆਈਂ ਚੰਗਾ। ਉਹ ਪਲੱਗ ਕੱਢ ਲੈ, ਲਾਈਟਾਂ ਵਾਲਾ ਪਲੱਗ ਕੱਢ ਪਹਿਲਾਂ। ਰਾਤ ਵਾਹਵਾ ਲੇਟ ਹੀ ਹੋ ਗਏ ਸੀ ਪਹੁੰਚਦੇ। ਜੈਵੀਰ ਕਹਿੰਦਾ ਹੁਣ ਇਹਨੂੰ ਚਲਾ ਕੇ ਵੇਖੀਏ, ਗੇੜਾ ਪਾ ਕੇ ਇਹਦਾ। ਅੱਗੇ ਨੂੰ ਗੇੜਾ ਪਾਉਣ, ਬਾਕੀ ਮੁੜ ਕੇ ਨਾਲੇ ਕਟਰ ਲਾਤਾ ਸੀਗਾ, ਉਹ ਵੀ ਮੂਹਰੋਂ ਲਾਹੁਣੇ ਲੂਹਣੇ ਹਿੱਸਾ ਵੀ ਇਹਦਾ। ਆਹ ਕਟਰ ਖੜ੍ਹੇ ਆ, ਕਟਰ ਤਾਂ ਕਰਤਾ ਹੀ ਅੰਦਰ। ਇੱਥੇ ਬਣਾਉਣੇ ਥਾਂ ਇਹਨਾਂ ਦਾ।
ਆਹ ਵਾਲਾ ਪਿਛਲਾ ਕਿ ਅਗਲਾ?
ਇੱਧਰ ਆਹ ਮਸ਼ੀਨ ਦਾ ਹੋਊਗਾ ਪਰਲਾ ਪਾਸਾ, ਹਾਂ। ਉਹ ਨਹੀਂ ਘੁੰਮਣਾ, ਕਰਾਸ ਦੇ ਦੰਦੇ ਲਾ। ਹਾਂ, ਪਰਲਾ ਪਾਸਾ ਨੱਪ। ਐਂ ਹੀ ਨੱਪਿਆ ਜਾਣਾ, ਐਂ ਹੀ ਨੱਪਿਆ ਜਾਣਾ। ਇੱਧਰਲਾ ਪਾਸਾ, ਹਾਂ, ਚੱਲ। ਨੱਪਿਆ ਹੀ ਹੋਇਆ, ਬਸ ਇੱਧਰੋਂ ਬੰਦ ਹੀ ਕਰਨਾ। ਚੱਲ, ਰੰਗ ਲੱਗਾ ਨਾ। ਚੱਲ, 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 ਹਿਲਾ ਜਾ ਵੀਰ। ਨਾ, ਨਾ, ਇਹ ਤਾਂ ਖੁੱਲ੍ਹਿਆ ਹੀ ਹੋਇਆ। ਚੱਲ।
ਚਲੋ ਬ੍ਰੋ, ਚੱਲ, ਚੱਲ।
ਨਾ, ਨਾ।
ਚੱਲ, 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 ਚੱਲ।
ਇਹਨੂੰ ਕਰ ਲਈਏ।
ਆਹ ਕੱਢ ਲਓ ਨਾ ਉਰਲਾ ਪਾਸਾ।
ਇਹਨੂੰ ਫੜ।
ਰੱਖ ਦੇ ਹੁਣ ਇੱਥੇ। ਚੱਲ ਚੱਲ ਚੱਲ। ਨਾ।
ਗਰੀਸ ਲਾ।
ਰੰਗ ਲੱਗਾ ਨਾ, ਐਂ ਪਾਉਣਾ ਪੈਣਾ ਪਹਿਲੀ ਵਾਰੀ ਦਾ। ਚੱਲ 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 ਚੱਲ, ਖਿੱਚ ਲੈ ਉਰੇ ਨੂੰ ਹੁਣ ਥੋੜਾ ਜਿਹਾ। ਚੱਲ। ਹੈਂ, ਆਉਂਦੀ ਹਵਾ? ਐਂ ਖਿੱਚ ਲਓ ਗਾਂਹ ਨੂੰ। ਆਹ ਤਾਂ ਜੀ ਫੀਡਰ ਮੂਹਰੋਂ ਹਿੱਸਾ, ਇਹਨੂੰ ਵੀ ਲਾਉਣੇ ਆ ਟਿਕਾਣੇ ਤੇ। ਇਹ ਤਾਂ ਲੋੜ 2 ਮਹੀਨਿਆਂ ਨੂੰ ਪਊਗੀ। ਇੱਥੇ ਵੇਖ ਲੈ ਕਿੰਨਾ ਨੰਬਰ ਲਿਖਿਆ। ਇਹ ਵੀ ਨਾਲ ਹੀ ਸੁੱਟ ਦੀਂ। ਜਾ ਸੁਣ ਕੇ ਆ ਕੌਣ। ਜਾ ਉਹ ਲਿਆ, ਟੀਨ ਆਈ ਹੋਊਗੀ, ਲਿਆ ਚੱਕ ਕੇ। ਲਾ ਤੇ ਜੀ ਅੰਦਰ। ਆਹ ਆਪਣੀ ਜੱਗੀ ਵਾਲਿਆਂ ਦੀ ਆ, ਆਹ ਮਲਕੀਤ ਦੀ। ਕਿਹਨੇ? ਉਹ ਜਿਹੜੀ ਉਹ ਪਲੇਨ ਚਾਦਰ।